ਮੈਂ ਖੇਡਣ ਗਿਆ ਹਾਂ, ਵਾਲੀਬਾਲ ਖੇਡਣ ਗਏ ਸੀ ਸਾਰੇ ਜਣੇ। ਔਰ ਜੋਤ ਮੁੰਡਾ ਵੀ ਜਿਹਦੇ ਗੋਲੀ ਵੱਜੀ, ਉਹ ਵੀ ਗਿਆ ਮੇਰੇ ਨਾਲ ਵਾਲੀਬਾਲ ਖੇਡਣ। ਇਹ ਪਿੰਡ ਆਏ ਆ, ਇਹਨਾਂ ਦੀ ਕਿਤੇ ਆਪਸੀ ਕੋਈ ਤੂੰ ਤੂੰ ਮੈਂ ਮੈਂ ਹੋਈ ਹੈ ਕਿਤੇ। ਉਹਨੇ ਉਹਨੇ ਮੇਰੇ ਧੱਕਾ ਮਾਰ ਗਿਆ ਪਹਿਲਾਂ।
ਕਿੰਨੇ ਕਿੰਨੇ?
ਮੈਂ ਦੂਜਾ ਮੰਨੇ ਨੇ ਸਾਡੇ ਪਿੰਡ ਵਾਲਾ ਸਰਪੰਚ ਜਿਹੜਾ ਬਣਿਆ ਹੋਇਆ ਕੀ, ਤੇ ਕੇਵਲ ਜਿਹੜਾ ਵਾ ਸਾਡੇ ਪਿੰਡ ਦਾ, ਸਾਡੇ ਜਿਹੜਾ ਪਿੰਡ ਜਿਹੜਾ ਕੇਵਲ, ਉਹਨੇ ਪਿਸਤੌਲ ਫੜਿਆ ਸੀ ਤੇ ਮ- ਪੁਲਿਸ ਮੁਲਾਜ਼ਮ ਸੀ ਪਹਿਲਾਂ, ਹੁਣ ਰਿਟਾਇਰ ਹੋਇਆ ਉਹ।
ਉਹ ਪੁਲਿਸ ਮੁਲਾਜ਼ਮ ਹੈ?
ਤੇ ਇੱਕ ਦੂਜੇ ਨੇ ਮੰਨੇ ਨੇ ਰਫਲ ਫੜੀ ਸੀ। ਇਹਨਾਂ ਦੇ ਨਾਲ ਕੋਈ ਵੀਹ ਜਣੇ ਹੋਰ ਹੀ ਨਾ, ਸਾਰਿਆਂ ਕੋਲ ਹਥਿਆਰ ਹੀ, ਮਾਰੂ ਹਥਿਆਰ ਹੀ ਇਹਨਾਂ ਕੋਲ, ਦਾਤਰ, ਰਫਲ। ਰਵੀ ਰਵੀ ਇੱਕ ਰਵੀ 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 ਨਾਲ ਹੀ ਇਹਦਾ ਮੁੰਡਾ ਮੰਨੇ ਦਾ, ਬੱਗੋ ਨਾਲ ਹੀ, ਸੱਤੇ ਦੇ ਦੋਵੇਂ ਮੁੰਡੇ ਨਾਲ ਹੀ, ਸੱਤੇ ਕਿਹਦੇ ਨਾਲ ਇਹਨਾਂ ਮੇਰੇ ਸੱਤੇ ਉਹ ਦੂਜਾ ਕੇਵਲ ਨੇ ਮੇਰੇ ਇੱਥੇ ਪੱਟ 'ਚ ਗੋਲੀ ਮਾਰੀ।
ਆਇਆ ਵੀ ਆਪਾਂ ਸਾਰੇ ਮੁੰਡੇ ਮੇਰੇ ਚਾਚੇ ਤਾਇਆਂ ਦੇ ਸਭ ਗਰਾਊਂਡ 'ਚ ਖੇਡਣ ਦੇ ਸੀ, ਤੇ ਗਰਾਊਂਡ 'ਚ ਖੇਡਦੇ ਖੇਡਦੇ ਜਦੋਂ ਇਹ ਘਰ ਨੂੰ ਆਏ ਤੇ ਘਰ ਆਣ ਕੇ ਜਸਟ ਇਹ ਖਲੋਤੇ ਹੀ ਆਏ ਤੇ ਸਾਰੇ ਜਣੇ ਆਪਸੀ ਗੱਲਾਂ ਗੁੱਲਾਂ ਮਾਰਦੇ ਆ, ਤੇ ਇਹ ਮਗਰੋਂ ਦੋ ਗੱਡੀਆਂ ਭਰ ਕੇ ਆਈਆਂ ਨੇ। ਇਹ ਇੱਕ ਆਇਆ ਵਾ ਕੇਵਲ ਤੇ ਮੰਨਾ ਸਰਪੰਚ, ਉਹਦਾ ਮੁੰਡਾ ਤੇ ਇੱਕ ਉਹਦੇ ਜਵਾਈ, ਦੋ ਜਵਾਈ ਤੇ ਘਾੜਕੀਆਂ ਦੇ ਬੰਦੇ ਨੇ ਤੇ ਨਾਲ ਹੋਰ ਨੇ ਦੋ ਤਿੰਨ ਜਣੇ। ਸਾਰੇ ਜਣੇ ਆਣ ਕੇ ਉਹਨਾਂ ਨੇ ਅੰਨੇਵਾਹ ਗੋਲੀ ਚਲਾਤੀ ਆ, ਨਾ ਕਿਸੇ ਦੀ ਗੱਲ ਸੁਣੀ ਆ, ਨਾ ਕਿਸੇ ਦੀ ਕੱਖ ਕੀਤਾ।
ਦੇਖੋ ਜੀ, ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਆਪਣਾ ਉੱਥੇ ਗੋਲੀ ਚੱਲੀ ਆ ਤੇ ਬੰਦੇ ਸਿਵਲ ਹਸਪੀਟਲ ਫਤਿਹਗੜ ਚੂੜੀਆਂ ਐਡਮਿਟ ਨੇ, ਤੇ ਇਸ ਸੰਬੰਧੀ ਇੱਥੇ ਮੌਕੇ ਤੇ ਹੁਣ ਆਏ ਆਏ ਆ ਜੀ ਹਸਪੀਟਲ, ਜਿੱਥੇ ਪਤਾ ਲੱਗਾ ਕਿ ਜਿਹੜੇ ਜ਼ਖਮੀ ਨੇ ਉਹਨਾਂ ਨੂੰ ਰੈਫਰ ਕੀਤਾ ਗਿਆ, ਤੇ ਬਾਕੀ ਜਿਹੜੇ ਆ ਜ਼ਖਮੀ ਹੋਏ ਨੇ ਉਨ- ਉਹਨਾਂ ਦੇ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਜਿਹੜੇ ਆ ਬਿਆਨ ਹਾਸਲ ਕਰਕੇ ਤੇ ਜਿਹੜੀ ਕਾਨੂੰਨੀ ਕਾਰਵਾਈ ਅਮਲ ਚ ਲਿਆਂਦੀ ਜਾਵੇਗੀ।